ਗੱਲ ਕਰਾਂਗੇ ਜਲੰਧਰ ਪੱਛਮੀ ਜ਼ਿਮਨੀ ਚੋਣ ਦੀ। ਆਮ ਆਦਮੀ ਪਾਰਟੀ ਨੇ ਜਲੰਧਰ West ਤੋਂ ਐਲਾਨਿਆ ਆਪਣਾ ਉਮੀਦਵਾਰ ਔਰ ਮਹਿੰਦਰਪਾਲ ਭਗਤ ਨੂੰ ਟਿਕਟ ਮਿਲੀ ਹੈ। ਮਹਿੰਦਰਪਾਲ ਭਗਤ jalandhar West ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੋਣਗੇ। ਸੋ ਆਮ ਆਦਮੀ ਪਾਰਟੀ ਨੇ jalandhar West ਯਾਨੀ ਕਿ ਜਲੰਧਰ ਪੱਛਮੀ ਤੋਂ ਆਪਣਾ ਉਮੀਦਵਾਰ ਹੈ ਜਿਹੜਾ ਉਹ ਐਲਾਨ ਦਿੱਤਾ ਹੈ ਔਰ ਮਹਿੰਦਰਪਾਲ ਭਗਤ ਨੂੰ ਟਿਕਟ ਮਿਲੀ ਹੈ। ਜਲੰਧਰ ਪੱਛਮੀ ਦੀ ਜ਼ਿਮਨੀ ਚੋਣ ਨੂੰ ਲੈ ਕੇ ਕਾਂਗਰਸ ਸਰਗਰਮ ਨਜ਼ਰ ਆ ਰਹੀ ਹੈ। ਜਲੰਧਰ ਪਾਰਟੀ ਪ੍ਰਧਾਨ ਰਾਜਾ ਵੜਿੰਗ ਦੀ ਅਗਵਾਈ ਦੇ ਵਿੱਚ ਮੀਟਿੰਗ ਹੋਈ ਹੈ ਔਰ ਮੀਟਿੰਗ ਦੇ ਵਿੱਚ ਐਮਪੀ ਚਰਨਜੀਤ ਚੰਨੀ ਤੇ ਦਵਿੰਦਰ ਯਾਦਵ ਵੀ ਮੌਜੂਦ ਰਹੇ ਨੇ। ਜ਼ਿਮਨੀ ਚੋਣ ਦੇ ਲਈ ਨਾਮਜ਼ਦਗੀ ਦਾਖਲ ਕਰਨ ਦੀ ਪ੍ਰਕਿਰਿਆ ਜਿਹੜੀ ਹੈ ਉਹ ਜਾਰੀ ਹੈ। ਮਹਿੰਦਰਪਾਲ ਭਗਤ jalandhar West ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੋਣਗੇ। ਸੋ ਸਭ ਤੋਂ ਪਹਿਲੀ ਪਾਰਟੀ ਆਮ ਆਦਮੀ ਪਾਰਟੀ ਬਣੀ ਹੈ। ਪਿਛਲੇ ਦਿਨ ਇਹ ਖਬਰ ਵੀ ਸਾਹਮਣੇ ਆ ਰਹੀ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਜਿਹੜਾ ਉਹ ਜਲੰਧਰ ਦੇ ਵਿੱਚ ਡੇਰਾ ਲਾਉਣਗੇ ਜਲੰਧਰ ਪੱਛਮੀ ਦੀ ਜ਼ਿਮਨੀ ਚੋਣ ਦੇ ਲਈ। ਸੋ ਮਹਿੰਦਰ ਭਗਤ ਜਿਹੜਾ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ, jalandhar West ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਸੋ ਪਹਿਲੀ ਪਾਰਟੀ ਜਿਹੜੀ ਹੈ ਆਮ ਆਦਮੀ ਪਾਰਟੀ ਹੈ ਜਿਸ ਦੇ ਵੱਲੋਂ ਉਮੀਦਵਾਰ ਦਾ ਐਲਾਨ ਕੀਤਾ ਗਿਆ। ਹਾਲਾਂਕਿ ਬਾਕੀ ਹਾਲੇ ਕਿਸੇ ਪਾਰਟੀ ਦੇ ਵੱਲੋਂ ਐਲਾਨ ਨਹੀਂ ਕੀਤਾ ਗਿਆ। ਗਤੀਵਿਧੀਆਂ ਲਗਾਤਾਰ ਤੇਜ਼ ਨੇ, ਸਿਆਸੀ ਗਤੀਵਿਧੀਆਂ, ਔਰ ਅਗਲੇ ਦਿਨਾਂ ਦੇ ਵਿੱਚ ਹੋ ਸਕਦਾ ਕਿ ਉਹਨਾਂ ਪਾਰਟੀਆਂ ਦੇ ਹੋਰ ਪਾਰਟੀਆਂ ਦੇ ਵੱਲੋਂ ਵੀ ਐਲਾਨ ਜਿਹੜਾ ਉਮੀਦਵਾਰਾਂ ਦਾ ਕੀਤਾ ਜਾਵੇ। 21 ਜਿਹੜੀ ਜੂਨ ਹੈ ਉਦੋਂ ਤੱਕ ਨੋਮੀਨੇਸ਼ਨ ਜਿਹੜੇ ਨੇ ਭਰੇ ਜਾਣੇ ਨੇ, ਯਾਨੀ ਕਿ 21 ਦਿਨ, 21 ਤਰੀਕ ਜਿਹੜੀ ਹੈ, 21 ਜੂਨ ਲਾਸਟ ਤਰੀਕ ਹੋਏਗੀ ਜਿਸ ਤੇ ਨੋਮੀਨੇਸ਼ਨ ਫਾਈਲ ਹੋਏਗਾ। ਸੋ ਉਸ ਤੋਂ ਪਹਿਲਾਂ ਪਹਿਲਾਂ ਸਾਰੀਆਂ ਪਾਰਟੀਆਂ ਨੂੰ ਆਪਣੇ ਉਮੀਦਵਾਰਾਂ ਦਾ ਐਲਾਨ ਜਿਹੜਾ ਉਹ ਕਰਨਾ ਲਾਜ਼ਮੀ ਹੈ ਤੇ ਤਾਂ ਹੀ ਨਾਮਜ਼ਦਗੀਆਂ ਜਿਹੜੀਆਂ ਨੋਮੀਨੇਸ਼ਨ ਜਿਹੜੀ ਹੈ ਫਾਈਲ ਹੋ ਸਕੇਗੀ। 10 ਜੁਲਾਈ ਨੂੰ ਜ਼ਿਮਨੀ ਚੋਣ ਹੋਣੀ ਹੈ ਜਲੰਧਰ ਪੱਛਮੀ ਦੀ ਔਰ 13 ਜੁਲਾਈ ਨੂੰ ਨਤੀਜੇ ਐਲਾਨ ਦਿੱਤੇ ਜਾਣਗੇ। ਸੋ ਆਮ ਆਦਮੀ ਪਾਰਟੀ ਨੇ ਜਲੰਧਰ ਪੱਛਮੀ ਤੋਂ ਮਹਿੰਦਰ ਭਗਤ ਨੂੰ ਉਮੀਦਵਾਰ ਐਲਾਨ ਦਿੱਤਾ ਹੈ। ਮਹਿੰਦਰ ਭਗਤ ਨੂੰ ਜਿਹੜੀ ਹੈ ਉਹ ਟਿਕਟ ਮਿਲੀ ਹੈ ਆਮ ਆਦਮੀ ਪਾਰਟੀ ਦੇ ਵੱਲੋਂ। ਸ਼ੀਤਲ ਅੰਗੁਰਾਲ ਦਰਅਸਲ ਇਸ ਸੀਟ ਤੋਂ 2022 ਦੇ ਵਿੱਚ ਜੋ ਵਿਧਾਇਕ ਚੁਣੇ ਗਏ ਸੀ ਆਮ ਆਦਮੀ ਪਾਰਟੀ ਦੇ ਵੱਲੋਂ, ਤੇ ਪਰ 2024 ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਸ਼ੀਤਲ ਅੰਗੁਰਾਲ ਜੋ ਬੀਜੇਪੀ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ, ਅਸਤੀਫਾ ਆਪਣਾ ਜੋ ਵਿਧਾਨ ਸਭਾ ਦੇ ਸਪੀਕਰ ਨੂੰ ਭੇਜ ਦਿੰਦੇ ਨੇ ਤੇ ਸਪੀਕਰ ਦੇ ਵੱਲੋਂ ਅਸਤੀਫਾ ਉਹਨਾਂ ਦਾ ਮਨਜ਼ੂਰ ਹੋ ਜਾਂਦਾ। ਮਹਿੰਦਰ ਭਗਤ ਇਸ ਵੇਲੇ ਸਾਡੇ ਨਾਲ ਫੋਨ ਲਾਈਨ ਦੇ ਉੱਪਰ ਜੁੜੇ ਹੋਏ ਨੇ, ਜਿਨ੍ਹਾਂ ਨੂੰ ਉਮੀਦਵਾਰ ਜਿਹੜਾ ਉਹ ਐਲਾਨਿਆ ਗਿਆ। ਮਹਿੰਦਰ ਭਗਤ ਜੀ, ਬਹੁਤ ਸਵਾਗਤ ਹੈ Daily Post Punjab Haryana Himachal ਤੇ। ਮਹਿੰਦਰ ਜੀ, ਟਿਕਟ ਦਾ ਅਨਾਉਂਸਮੈਂਟ ਹੋ ਗਿਆ ਜਲੰਧਰ ਪੱਛਮੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਤੁਹਾਨੂੰ ਉਮੀਦਵਾਰ ਐਲਾਨਿਆ ਗਿਆ, ਕੀ ਕੁਝ ਕਹਿਣਾ ਚਾਹੋਗੇ?
ਸਭ ਤੋਂ ਪਹਿਲੇ ਤੇ ਮੈਂ ਤੁਹਾਡਾ ਡੇਲੀ ਪੋਸਟ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਵਿਊ ਲੈਣੇ ਚਾਹੇ ਨੇ। ਔਰ ਮੈਂ ਸਭ ਤੋਂ ਪਹਿਲੇ ਆਪਣੇ ਸੁਪਰੀਮੋ ਆਮ ਆਦਮੀ ਪਾਰਟੀ ਔਰ ਮੁੱਖ ਮੰਤਰੀ ਦਿੱਲੀ ਸਰਕਾਰ ਦੇ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ, ਉਹਦੇ ਨਾਲ ਮੁੱਖ ਮੰਤਰੀ ਪੰਜਾਬ ਸ਼੍ਰੀਮਾਨ ਭਗਵੰਤ ਸਿੰਘ ਮਾਨ ਜੀ ਔਰ ਨਾਲ ਸੰਦੀਪ ਪਾਠਕ ਜੀ, ਸਾਡੇ ਜਿਹੜੇ ਸਾਡੇ ਨੈਸ਼ਨਲ ਜਨਰਲ ਸੈਕਟਰੀ ਨੇ ਸੰਗਠਨ ਦੇ, ਉਹਨਾਂ ਦਾ ਔਰ ਰਾਘਵ ਚੱਢਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ, ਸਾਰੀ ਪੰਜਾਬ ਟੀਮ ਦਾ, ਉਹਦੇ ਨਾਲ ਨਾਲ ਆਪਣੀ ਕੇਂਦਰ ਟੀਮ ਦਾ, ਜਿਨ੍ਹਾਂ ਨੇ ਮੇਰੇ ਤੇ ਇਤਨਾ ਵੱਡਾ ਵਿਸ਼ਵਾਸ ਜਤਾਇਆ ਹੈ। ਔਰ ਮੈਂ ਸਭ ਤੋਂ ਉਹਨਾਂ ਦਾ ਪਹਿਲੇ ਧੰਨਵਾਦ ਕਰਨਾ ਔਰ ਨਾਲ ਹੀ ਜੋ ਉਹਨਾਂ ਨੇ ਮੈਨੂੰ ਜ਼ਿੰਮੇਵਾਰੀ ਸੌਂਪੀ ਹੈ, ਮੈਂ ਬਖੂਬੀ ਨਿਭਾਵਾਂਗਾ। ਮੇਰੇ ਕੋਲ ਪਹਿਲੇ ਵੀ ਕਾਫੀ ਇਲੈਕਸ਼ਨ ਦਾ ਤਜਰਬਾ ਹੈ, ਇਸ ਕਰਕੇ ਇਸ ਇਲਾਕੇ ਨੂੰ ਅਸੀਂ ਬਹੁਤ ਭਲੀ ਭਾਂਤੀ ਜਾਣਦੇ ਹਾਂ ਔਰ ਮੈਂ ਵਾਅਦਾ ਕਰਦਾ ਹਾਂ ਕਿ ਅਸੀਂ ਬਹੁਤ ਭਾਰੀ ਬਹੁਮਤ ਨਾਲ ਜਿੱਤਾਂਗੇ, ਕਿਉਂਕਿ ਭਗਵੰਤ ਸਿੰਘ ਮਾਨ ਸਾਹਿਬ ਜਿਹੜੇ ਸੀਐਮ ਮੁੱਖ ਮੰਤਰੀ ਪੰਜਾਬ ਨੇ, ਉਹਨਾਂ ਦਾ ਬਹੁਤ ਹੀ ਪੰਜਾਬ ਨੂੰ ਦੇਣ ਹੈ, ਚਾਹੇ ਮੁਹੱਲਾ ਕਲੀਨਿਕ ਹੋਣ, ਚਾਹੇ ਫ੍ਰੀ ਬੱਸਾਂ ਹੋਣ, ਚਾਹੇ ਫ੍ਰੀ ਪੜ੍ਹਾਈ ਹੋਵੇ, ਉਹਦੇ ਨਾਲ ਨਾਲ ਬਹੁਤ ਕੰਮ ਕੀਤੇ ਨੇ ਮਾਨ ਸਾਹਿਬ ਦੇ। ਪੰਜਾਬ ਦੀ ਜਨਤਾ ਜੋ ਹੈ ਭਗਵੰਤ ਮਾਨ ਜੀ ਦੇ ਫੇਮ ਹਨ, ਫੈਨ ਹਨ।
ਜੀ ਜੀ। ਅੱਛਾ ਮਹਿੰਦਰ ਜੀ, ਜੋ ਜਲੰਧਰ ਦੀ ਜੇਕਰ ਲੋਕ ਸਭਾ ਸੀਟ ਦੀ ਗੱਲ ਕਰੀਏ ਤਾਂ ਕਾਂਗਰਸ ਨੇ ਇਸ ਵਾਰ ਬਾਜ਼ੀ ਮਾਰੀ ਔਰ ਕਿਹਾ ਵੀ ਜਾਂਦਾ ਕਿ ਕਾਂਗਰਸ ਦਾ ਗੜ੍ਹ ਇਸ ਨੂੰ ਮੰਨਿਆ ਜਾਂਦਾ ਹੈ। ਅਜਿਹੇ ਦੇ ਵਿੱਚ ਜੋ ਜਲੰਧਰ ਪੱਛਮੀ ਦੀ ਜੋ ਵਿਧਾਨ ਸਭਾ ਦੀ ਸੀਟ ਹੈ, ਤੁਹਾਨੂੰ ਕੀ ਲੱਗਦਾ ਕਿ ਕਿਹੋ ਜਿਹੀ ਪਰਫਾਰਮੈਂਸ ਆਮ ਆਦਮੀ ਪਾਰਟੀ ਦੀ ਉੱਥੇ ਰਹਿਣ ਵਾਲੀ ਹੈ?
ਸਭ ਤੋਂ ਪਹਿਲੇ ਭਾਈ ਸਾਹਿਬ, ਜਿਹੜਾ ਹੈਗਾ ਨਾ ਲੋਕ ਸਭਾ ਦਾ ਇਲੈਕਸ਼ਨ ਔਰ ਵਿਧਾਨ ਸਭਾ ਦਾ ਇਲੈਕਸ਼ਨ ਟੋਟਲੀ ਸਿਨੈਰੀਓ ਅਲੱਗ ਹੁੰਦਾ ਹੈ, ਲੋਕਾਂ ਦੇ ਵਿਊ ਅਲੱਗ ਹੁੰਦੇ ਨੇ, ਲੋਕਾਂ ਦੀ ਸੋਚ ਅਲੱਗ ਹੁੰਦੀ ਹੈ। ਲੋਕ ਸਭਾ ਦਾ ਇਲੈਕਸ਼ਨ ਕੇਂਦਰ ਸਰਕਾਰ ਨੂੰ ਦੇਖ ਕੇ ਲੜਿਆ ਜਾਂਦਾ ਹੈ, ਮਗਰ ਜਿਹੜਾ ਵਿਧਾਨ ਸਭਾ ਦਾ ਇਲੈਕਸ਼ਨ ਹੈ ਉਹ ਪੰਜਾਬ ਸਰਕਾਰ ਦੀਆਂ ਪਰਫਾਰਮੈਂਸ ਔਰ ਪੰਜਾਬ ਸਰਕਾਰ ਦੇ ਜਿਹੜੇ ਮੁੱਖ ਮੰਤਰੀ ਹੁੰਦੇ ਨੇ ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਲੜਿਆ ਜਾਂਦਾ ਹੈ। ਔਰ ਮੈਨੂੰ ਪੂਰਾ ਯਕੀਨ ਹੈ, ਮੈਂ ਦੇਖ ਰਿਹਾ ਹਾਂ ਕਿ ਪੰਜਾਬ ਦੀ ਜਨਤਾ, ਖਾਸ ਕਰਕੇ ਜਲੰਧਰ ਵੈਸਟ ਜਨਤਾ ਦੇ ਵਿੱਚ ਬਹੁਤ ਇੱਕ ਜੋਸ਼ ਹੈ। ਉਹਨਾਂ ਨੇ ਤਹੱਈਆ ਕੀਤਾ ਕਿ ਅਸੀਂ ਆਪਣੇ ਵਿਕਾਸ ਕਰਾਉਣ ਲਈ, ਆਪਣੇ ਕੰਮ ਕਰਾਉਣ ਲਈ ਸਰਕਾਰੀ ਜੋ ਸਰਕਾਰ ਮੌਜੂਦਾ ਹੈ ਉਹਨਾਂ ਨੂੰ ਵੋਟ ਪਾਉਣਾ ਹੈ, ਕਿਉਂਕਿ ਅਗਰ ਸਰਕਾਰ ਦਾ ਐਮਐਲਏ ਹੋਏਗਾ ਲੋਕਾਂ ਦੇ ਕੰਮ ਹੋਣਗੇ। ਔਰ ਲੋਕ ਇਤਨੇ ਅੱਜ ਲੋਕ ਪੰਜਾਬ ਦੇ ਬਹੁਤ ਸੂਝਵਾਨ ਨੇ, ਉਹਨਾਂ ਨੂੰ ਪਤਾ ਹੈ ਕਿ ਜਿਹੜਾ ਸਰਕਾਰ ਦਾ ਐਮਐਲਏ ਬਣੇਗਾ ਉਹ ਸਾਡੇ ਕੰਮ ਕਰਾਏਗਾ, ਜਿਹੜਾ ਸਰਕਾਰ ਦਾ ਨਹੀਂ ਹੋਏਗਾ ਉਹ ਸਾਡੇ ਵਾਸਤੇ ਡੰਮੀ ਐਮਐਲਏ ਹੋਏਗਾ।
ਜੀ।
ਸੋ ਜਨਤਾ ਬਖੂਬੀ ਜਾਣਦੀ ਹੈ, ਉਹਨਾਂ ਨੇ ਕੇਵਲ ਤਾਂ ਕੇਵਲ ਪੰਜਾਬ ਸਰਕਾਰ ਦਾ ਜੋ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਹੀ ਜਨਤਾ ਨੇ ਜਿਤਾਉਣਾ ਹੈ। ਉਹਨਾਂ ਨੇ ਤਹੱਈਆ ਕੀਤਾ ਹੈ ਔਰ ਉਹ ਜਾਣਦੇ ਹਨ ਕਿ ਸਾਡੇ ਕੰਮ ਅਗਰ ਕਰਾ ਸਕਦਾ ਕੋਈ, ਕੇਵਲ ਤਾਂ ਕੇਵਲ ਆਮ ਆਦਮੀ ਪਾਰਟੀ ਦਾ ਵਿਧਾਇਕ ਹੀ ਕਰਾ ਸਕਦਾ।
ਅੱਛਾ ਮਹਿੰਦਰ ਜੀ, ਇੱਕ ਚੀਜ਼ ਜ਼ਰੂਰ ਹੈ ਕਿ 2022 ਦੇ ਵਿੱਚ ਵੀ ਜਲੰਧਰ ਪੱਛਮੀ ਤੋਂ ਆਮ ਆਦਮੀ ਪਾਰਟੀ ਦੇ ਹੀ ਐਮਐਲਏ ਜਿਹੜੇ ਉਹ ਬਣੇ, ਸ਼ੀਤਲ ਅੰਗੁਰਾਲ, ਪਰ 2024 ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਜੋ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ, ਲੋਕਾਂ ਨੇ ਤਾਂ ਆਮ ਆਦਮੀ ਪਾਰਟੀ ਨੂੰ ਫਤਵਾ ਦਿੱਤਾ ਸੀ। ਤੁਹਾਨੂੰ ਲੱਗਦਾ ਕਿ ਦੁਬਾਰਾ ਤੋਂ ਲੋਕ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਜ਼ਰੂਰ ਆਉਣਗੇ?
ਕਿਉਂਕਿ ਮੈਂ ਪਹਿਲੇ ਤੁਹਾਨੂੰ ਬੇਨਤੀ ਕਰ ਚੁੱਕਿਆ ਹੈਗਾ ਕਿ ਲੋਕਾਂ ਨੇ ਜੋ ਹੈ ਐਮਐਲਏ ਬਣਾਉਂਦੇ ਨੇ 5 ਸਾਲ ਵਾਸਤੇ, ਠੀਕ ਹੈ, ਔਰ ਕੋਈ ਅਗਰ ਆਦਮੀ ਜੋ ਹੈ 5 ਸਾਲ ਤੋਂ ਪਹਿਲਾਂ ਹੀ ਅਸਤੀਫਾ ਦੇ ਦਿੰਦਾ ਹੈ, ਤੇ ਇਸ ਕਰਕੇ ਜਨਤਾ ਨੂੰ ਬੜਾ ਮਤਲਬ ਕਿ ਇਸ ਗੱਲ ਦਾ ਵੀ ਬੜਾ ਰੋਸ਼ ਹੈ ਕਿ ਉਹ ਹੀ ਅੱਜ ਫੇਰ ਇਲੈਕਸ਼ਨ ਲੜਨਾ ਚਾਹੁੰਦੇ ਨੇ। ਐਸੇ ਲੋਕ ਜਿਨ੍ਹਾਂ ਨੇ ਪਹਿਲਾਂ ਖੁਦ ਅਸਤੀਫਾ ਦਿੱਤਾ ਹੈ, ਅੱਜ ਫੇਰ ਇਲੈਕਸ਼ਨ ਲੜਨਾ ਚਾਹ ਰਹੇ ਨੇ, ਪਰ ਲੋਕਾਂ ਨੇ ਉਹਨਾਂ ਨੂੰ ਕਿਸੇ ਨੂੰ ਪਸੰਦ ਨਹੀਂ ਕਰਨਾ। ਲੋਕਾਂ ਨੇ ਕੇਵਲ ਤਾਂ ਕੇਵਲ, ਅਸੀਂ ਵੀ ਜਾਣਦੇ ਹਾਂ, ਤੁਸੀਂ ਵੀ ਜਾਣਦੇ ਹੋ ਕਿ ਜਨਤਾ ਬਹੁਤ ਸੂਝਵਾਨ ਹੈ। ਉਹਨਾਂ ਨੂੰ ਪਤਾ ਹੈ ਕਿ ਮੌਜੂਦਾ ਸਰਕਾਰ ਜਿਹੜੀ ਹੈ ਉਹਨਾਂ ਨੂੰ ਆਮ ਆਦਮੀ ਪਾਰਟੀ ਦੀ ਹੈ, ਔਰ ਜਿਹੜਾ ਵੀ ਨਵਾਂ ਐਮਐਲਏ ਬਣੇਗਾ ਆਮ ਆਦਮੀ ਪਾਰਟੀ ਦਾ, ਉਹੀ ਉਹਨਾਂ ਜਨਤਾ ਦੇ ਕੰਮ ਕਰਾਏਗਾ। ਇਹ ਬਖੂਬੀ ਜਾਣਦੇ ਲੋਕੀ, ਔਰ ਇਹ ਤੈਅ ਹੈ। ਤੁਸੀਂ ਦੇਖਿਆ ਹੋਣਾ ਜਿੰਨੇ ਵੀ ਇਲੈਕਸ਼ਨ ਹੁੰਦੇ ਨੇ, ਕਿਉਂਕਿ ਸਰਕਾਰ ਮੌਜੂਦਾ ਜਿਹੜੀ ਹੁੰਦੀ, ਲੋਕੀ ਉਹਨਾਂ ਨੂੰ ਵੋਟ ਕਰਦੇ ਨੇ।
ਅੱਛਾ ਮਹਿੰਦਰਪਾਲ ਜੀ, ਇੱਕ ਚੀਜ਼ ਜ਼ਰੂਰ ਹੈ ਕਿ ਸਿਆਸਤ ਦੇ ਵਿੱਚ ਤਸਵੀਰ ਕਦੇ ਵੀ ਬਦਲ ਜਾਂਦੀ ਹੈ। ਤੁਸੀਂ ਪਹਿਲਾਂ ਬੀਜੇਪੀ ਦੇ ਵੱਲੋਂ ਇਲੈਕਸ਼ਨ ਲੜੀ, ਅੱਜ ਕੱਲ੍ਹ ਆਮ ਆਦਮੀ ਪਾਰਟੀ ਦੇ ਵਿੱਚੋਂ, ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਸੀ ਉਹ ਅੱਜ ਕੱਲ੍ਹ ਬੀਜੇਪੀ ਦੇ ਵਿੱਚ ਨੇ। ਤੁਹਾਨੂੰ ਲੱਗਦਾ ਕਿ ਲੋਕ ਜਿਹੜੇ ਨੇ ਉਹ ਕਿਤੇ ਨਾ ਕਿਤੇ ਇਸ ਚੀਜ਼ ਨੂੰ ਚੰਗਾ ਅੱਜ ਕੱਲ੍ਹ ਨਹੀਂ ਮੰਨਦੇ ਕਿ ਇੱਕ ਪਾਰਟੀ ਤੋਂ ਦੂਜੀ ਪਾਰਟੀ ਦੇ ਵਿੱਚ ਜਿਹੜੀ ਸ਼ਿਫਟਿੰਗ ਹੁੰਦੀ ਹੈ ਬਾਰ-ਬਾਰ?
ਦੇਖੋ ਭਾਈ ਸਾਹਿਬ, ਕਿ ਜਿਹੜਾ ਪਾਰਟੀ ਦਾ ਹੈਗਾ, ਪਹਿਲੀ ਗੱਲ ਡੈਮੋਕ੍ਰੇਸੀ 'ਚ ਮਤਲਬ ਕਿ ਹਰ ਆਦਮੀ ਨੂੰ ਆਪਣੇ ਮੁਤਾਬਕ, ਆਪਣੀ ਇੱਛਾ ਮੁਤਾਬਕ ਕੰਮ ਕਰਨ ਦਾ ਹੱਕ ਹੈਗਾ, ਠੀਕ ਹੈ। ਪਰ ਮੈਂ 35 ਸਾਲ ਬੀਜੇਪੀ 'ਚ ਰਹਿਣ ਦੇ ਬਾਅਦ ਕੋਈ ਕਾਰਨ ਐਸੇ ਹੋਏ ਜਿਹਦੇ ਕਾਰਨ ਮੈਂ ਮਤਲਬ ਕਿ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ 'ਚ ਆਇਆ, ਔਰ ਆਮ ਆਦਮੀ ਪਾਰਟੀ ਦੇ ਅੱਛੇ ਕੰਮਾਂ ਨੂੰ ਦੇਖਦੇ ਹੋਏ, ਇਹ ਆਮ ਆਦਮੀ ਪਾਰਟੀ ਗਰੀਬਾਂ ਲਈ ਕੰਮ ਕਰਦੀ ਹੈ, ਆਮ ਜਨਤਾ ਲਈ ਕੰਮ ਕਰਦੀ ਹੈ, ਜਿਹੜੀ ਗਰਾਸ ਰੂਟ ਦੇ ਲੋਕੀ ਮਿਹਨਤ ਕਰਦੇ ਨੇ, ਮਜ਼ਦੂਰ ਕਰਦੇ ਨੇ, ਉਹਨਾਂ ਦਾ ਕੰਮ ਕਰਨ ਵਾਸਤੇ ਕਰਦੇ ਨੇ, ਚਾਹੇ ਮੁਹੱਲਾ ਕਲੀਨਿਕ ਹੋਵੇ, ਚਾਹੇ ਜਿਹੜੀ ਲੋੜਾਂ ਆਮ ਲੋਕਾਂ ਦੀਆਂ ਪੂਰੀ ਕਰਦੀ, ਤਾਂ ਮੈਂ ਆਇਆ। ਪਰ ਜਿਹੜੇ ਲੋਕੀ ਹਰ ਮਹੀਨੇ ਪਾਰਟੀਆਂ ਬਦਲਦੇ ਨੇ, ਲੋਕੀ ਉਹਨਾਂ ਨੂੰ ਪਸੰਦ ਨਹੀਂ ਕਰਦੇ, ਠੀਕ ਹੈ ਨਹੀਂ? ਇੱਕ ਮਹੀਨੇ ਉੱਥੇ, ਇੱਕ ਮਹੀਨੇ ਅਗਲੇ ਮਹੀਨੇ ਉੱਥੇ, ਇਹ they are not reliable. ਉਹ ਆਪਣਾ ਵਿਸ਼ਵਾਸ ਖੋ ਚੁੱਕੇ ਨੇ, ਉਹਦੀ ਕ੍ਰੈਡੀਬਿਲਿਟੀ ਖਤਮ ਹੋ ਚੁੱਕੀ ਹੈ। ਅਗਰ ਮੈਂ ਆਮ ਆਦਮੀ ਪਾਰਟੀ 'ਚ ਆਇਆ ਤੇ ਮੈਂ ਆਮ ਆਦਮੀ ਪਾਰਟੀ ਦੇ ਨਾਲ ਖੜਾ ਹੈਗਾ ਵਾਂ ਔਰ ਖੜਾ ਰਵਾਂਗਾ।
ਜੀ। ਅੱਛਾ ਮਹਿੰਦਰ ਜੀ, ਇੱਕ ਆਖਰੀ ਸਵਾਲ ਕਿ ਜਲੰਧਰ ਪੱਛਮੀ ਦੇ ਕਿਹੜੇ ਉਹ ਮਸਲੇ ਨੇ ਜਿਹੜੇ ਤੁਹਾਨੂੰ ਲੱਗਦਾ ਕਿ ਪਹਿਲ ਦੇ ਆਧਾਰ ਤੇ ਐਡਰੈਸ ਹੋਣੇ ਚਾਹੀਦੇ ਹੈ ਜੇਕਰ ਤੁਸੀਂ ਦੁਬਾਰਾ ਐਮਐਲਏ ਜਿਹੜਾ ਇੱਥੋਂ ਬਣਦੇ ਹੋ?
ਸਭ ਤੋਂ ਪਹਿਲੇ ਤੇ ਮੈਂ ਹੁਣੇ ਵੀ ਜਨਤਾ ਨਾਲ ਮੁਲਾਕਾਤ ਕਰ ਰਿਹਾ ਔਰ ਇੱਕ ਇਲਾਕੇ 'ਚ ਆਇਆ ਕਿ ਸੀਵਰੇਜ ਦੀ ਪ੍ਰੋਬਲਮ ਹੈ, ਵਾਟਰ ਸਪਲਾਈ ਦੀ ਪ੍ਰੋਬਲਮ ਹੈ। ਇਹ ਜਿਹੜੇ ਪਹਿਲੇ ਮਹਾਂਪੁਰਸ਼ ਜਿਹੜੇ ਹੈਗੇ ਨੇ, 5 ਸਾਲ ਕਾਂਗਰਸ ਦੇ ਰਾਜ ਭੋਗਿਆ, 2 ਸਾਲ ਆਮ ਆਦਮੀ ਪਾਰਟੀ ਦੇ ਰਾਜ ਭੋਗਿਆ, ਕੌਂਸਲਰ ਬਣੇ, ਐਮਐਲਏ ਬਣੇ, ਐਮਪੀ ਬਣੇ। ਅੱਜ ਉਹਨਾਂ ਲੋਕਾਂ ਦੇ ਹਾਲਾਤਾਂ ਦੇ ਵਿੱਚ ਜਿਹੜੇ ਅੱਜ ਲੋਕੀ ਦੁਖੀ ਨੇ, ਮੈਂ ਉਹਨਾਂ ਤੇ ਬੈਠਾ ਵਾਂ ਔਰ ਲੋਕੀ ਆਪਣੀ ਸਮੱਸਿਆਵਾਂ ਦੱਸ ਰਹੇ ਨੇ ਔਰ ਬੜੇ ਪਰੇਸ਼ਾਨ ਨੇ। ਸਭ ਤੋਂ ਪਹਿਲਾਂ ਜਿਹੜਾ ਕੰਮ ਹੈ, ਜਿਹੜੀ ਆਮ ਜਨਤਾ ਜਿਹੜੀ ਸਾਨੂੰ ਕੌਂਸਲਰ, ਐਮਐਲਏ, ਐਮਪੀ ਬਣਾਉਂਦੀ ਹੈ, ਉਹਨਾਂ ਦੇ ਕੰਮ ਕਰਨੇ, ਉਹਨਾਂ ਦੀਆਂ ਲੋੜਾਂ ਪੂਰੀਆਂ ਕਰਨੀਆਂ, ਚਾਹੇ ਜਿਹੜੀਆਂ ਸ਼ੁਰੂਆਤੀ ਲੋੜਾਂ ਨੇ, sewerage, water supply, street light, ਉਹਨਾਂ ਨੂੰ ਕੋਈ ਹੋਰ ਸਮੱਸਿਆ ਨਾ ਆਏ, ਵਿਕਾਸ ਕਰਾਉਣਾ, ਮੇਰਾ ਇਹ ਪਹਿਲ ਦੇ ਆਧਾਰ ਤੇ ਮੇਰਾ ਪਹਿਲਾ ਕੰਮ ਹੋਏਗਾ, ਪ੍ਰਾਇੋਰਟੀ ਹੋਏਗੀ ਕਿ ਮੈਂ ਵਿਕਾਸ ਦੇ ਕੰਮ ਕਰਾਵਾਂ। ਜਨਤਾ ਜਿਹੜੀ ਸਾਨੂੰ ਐਮਐਲਏ ਬਣਾਉਂਦੀ ਹੈ, ਉਹਨਾਂ ਨੂੰ ਸਹੂਲਤ ਦੇਣਾ, ਉਹਨਾਂ ਦੇ ਸਮੱਸਿਆ ਨੂੰ ਹੱਲ ਕਰਨਾ, ਇਹ ਮੇਰੀ ਪ੍ਰਾਇੋਰਟੀ ਹੋਏਗੀ।
ਬਹੁਤ ਸ਼ੁਕਰੀਆ ਮਹਿੰਦਰ ਭਗਤ ਜੀ ਸਾਡੇ ਨਾਲ ਜੁੜਨ ਦੇ ਲਈ ਔਰ ਆਪਣੀ ਗੱਲਬਾਤ ਜਿਹੜੀ ਹੈ ਉਹ ਰੱਖਣ ਦੇ ਲਈ। ਸੋ ਜੋ ਜਲੰਧਰ ਪੱਛਮੀ ਦੀ ਵਿਧਾਨ ਸਭਾ ਸੀਟ ਹੈ, ਉੱਥੋਂ ਆਮ ਆਦਮੀ ਪਾਰਟੀ ਨੇ ਮਹਿੰਦਰ ਭਗਤ ਨੂੰ ਜੋ ਵਿਧਾਨ ਸਭਾ ਦੀ ਟਿਕਟ ਇਸ ਵੇਲੇ ਜੋ ਦਿੱਤੀ ਹੈ ਵਿਧਾਨ ਸਭਾ ਚੋਣ ਦੇ ਲਈ, ਔਰ ਜ਼ਿਮਨੀ ਚੋਣ ਜਿਹੜੀ ਹੈ ਹੋਣੀ ਹੈ ਇਸ ਜਲੰਧਰ ਪੱਛਮੀ ਦੀ ਸੀਟ ਦੇ ਉੱਪਰ, ਔਰ 10 ਜੁਲਾਈ ਨੂੰ ਚੋਣ ਹੋਏਗੀ ਤੇ 13 ਜੁਲਾਈ ਨੂੰ ਨਤੀਜੇ ਐਲਾਨ ਦਿੱਤੇ ਜਾਣਗੇ। 21 ਜੂਨ ਤੱਕ ਨੋਮੀਨੇਸ਼ਨ ਭਰਨ ਦੀ ਆਖਰੀ ਡੇਟ ਹੈ। ਸੋ ਸੰਮਤ ਮੇਰੇ ਸਹਿਯੋਗੀ ਇਸ ਵੇਲੇ ਲਾਈਵ ਜੁੜੇ ਹੋਏ ਨੇ ਜ਼ਿਆਦਾ ਗੱਲਬਾਤ ਕਰਨ ਦੇ ਲਈ। ਸੰਮਤ, ਜ਼ਿਮਨੀ ਚੋਣ ਦਾ ਐਲਾਨ ਤਾਂ ਪਹਿਲਾਂ ਹੀ ਹੋ ਚੁੱਕਿਆ ਸੀ, ਉਮੀਦਵਾਰ ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਉਤਾਰ ਦਿੱਤਾ ਹੈ ਮੋਹਿੰਦਰ ਭਗਤ ਨੂੰ। ਜੇਕਰ ਮੋਹਿੰਦਰ ਭਗਤ ਦੇ ਸਿਆਸੀ ਕਰੀਅਰ ਦੇ ਉੱਪਰ ਨਜ਼ਰ ਮਾਰੀਏ ਤਾਂ ਕੀ ਕੁਝ ਉਤਰਾਅ ਚੜ੍ਹਾਅ ਜਾਂ ਕਿਵੇਂ ਦੇ ਕੈਂਡੀਡੇਟ ਉਹਨਾਂ ਨੂੰ ਇਸ ਸੀਟ ਦੇ ਉੱਪਰ ਮੰਨਿਆ ਜਾ ਰਿਹਾ?
ਬਲਦੀਪ, ਦੇਖੋ, ਮਹਿੰਦਰ ਭਗਤ ਨੂੰ ਹਾਲਾਂਕਿ ਆਮ ਆਦਮੀ ਪਾਰਟੀ ਵੱਲੋਂ ਆਪਣਾ ਉਮੀਦਵਾਰ ਜਿਹੜਾ ਉਹ jalandhar West ਉਹ ਐਲਾਨ ਦਿੱਤਾ ਗਿਆ ਹੈ, ਕਿਉਂਕਿ ਮਹਿੰਦਰ ਭਗਤ ਹਾਲ ਹੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਹੋਏ ਸਨ। ਜੇਕਰ ਗੱਲ ਕੀਤੀ ਜਾਵੇ ਤਾਂ 14 ਅਪ੍ਰੈਲ 2023 ਨੂੰ ਮਹਿੰਦਰ ਭਗਤ ਵੱਲੋਂ ਬੀਜੇਪੀ ਦਾ ਪੱਲਾ ਛੱਡ ਕੇ ਜਿਹੜਾ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਗਿਆ ਸੀ ਤੇ ਲੰਬਾ ਚੌੜਾ ਕੈਰੀਅਰ ਮਹਿੰਦਰ ਭਗਤ ਦਾ ਜਿਹੜਾ ਉਹ ਬੀਜੇਪੀ ਦੇ ਵਿੱਚ ਰਿਹਾ ਹੈ। ਚੁੰਨੀ ਲਾਲ ਭਗਤ ਦੇ ਜਿਹੜੇ ਆ ਉਹ ਬੇਟੇ ਨੇ, ਤਾਂ ਜਿਸ ਤੋਂ ਬਾਅਦ ਦੇ ਵਿੱਚ ਇੱਕ ਲੰਬਾ ਤਜਰਬਾ ਜਿਹੜਾ ਉਹ ਬੀਜੇਪੀ ਦੇ ਵਿੱਚ ਉਹ ਹੰਢਿਆ ਕੇ ਆਏ ਨੇ ਤੇ ਈਵਨ 2022 ਦੀਆਂ ਇਲੈਕਸ਼ਨਾਂ ਨੇ ਜਿਹੜੀਆਂ ਉਹ ਮਹਿੰਦਰ ਭਗਤ ਵੱਲੋਂ ਬੀਜੇਪੀ ਦੇ ਝੰਡੇ ਹੇਠ ਹੈ ਜਿਹੜੀ ਉਹ ਲੜੀ ਗਈ ਸੀ jalandhar West ਦੀ। ਹਾਲਾਂਕਿ ਉਸ ਵਕਤ ਹਾਰ ਦਾ ਸਾਹਮਣਾ ਜ਼ਰੂਰ ਕਰਨਾ ਪਿਆ, ਲੇਕਿਨ ਆਮ ਆਦਮੀ ਪਾਰਟੀ ਜੁਆਇਨ ਕਰਨ ਤੋਂ ਬਾਅਦ ਦੇ ਵਿੱਚ ਆਮ ਆਦਮੀ ਪਾਰਟੀ ਨੇ ਹੁਣ ਉਹਨਾਂ ਨੂੰ ਉਮੀਦਵਾਰ ਐਲਾਨਿਆ ਹੈ ਤੇ ਲੇਕਿਨ ਦੂਸਰੇ ਪਾਸੇ ਬਾਕੀ ਦੀ ਪਾਰਟੀਆਂ ਵੀ ਸਰਗਰਮ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹਾਲ ਹੀ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਪੰਜਾਬ ਕਾਂਗਰਸ ਦੇ ਇੰਚਾਰਜ ਦਵਿੰਦਰ ਯਾਦਵ ਅਤੇ ਸਾਬਕਾ ਮੁੱਖ ਮੰਤਰੀ ਅਤੇ ਮੈਂਬਰ ਪਾਰਲੀਮੈਂਟ ਜਲੰਧਰ ਦੇ ਚਰਨਜੀਤ ਸਿੰਘ ਚੰਨੀ ਵੱਲੋਂ ਬੀਤੇ ਦਿਨਾਂ ਦੇ ਵਿੱਚ ਜਿਹੜਾ ਇੱਕ ਮੁਲਾਕਾਤ ਦਾ ਸਿਲਸਿਲਾ ਜਿਹੜਾ ਉਹ ਸ਼ੁਰੂ ਕੀਤਾ ਗਿਆ, ਜਿਸ ਦੇ ਵਿੱਚ ਤਮਾਮ ਲੀਡਰਾਂ ਦੇ ਘਰਾਂ ਦੇ ਵਿੱਚ ਜਾ ਕੇ ਗੱਲਬਾਤ ਹੈ ਜਿਹੜੀ ਉਹ ਪਾਰਟੀ ਦੀ ਲੀਡਰਸ਼ਿਪ ਵੱਲੋਂ ਕੀਤੀ ਗਈ। ਇਸੇ ਦੇ ਮੱਦੇਨਜ਼ਰ ਰੱਖਦੇ ਹੋਏ ਹਰ ਇੱਕ ਪਾਰਟੀ ਵੱਲੋਂ ਹੁਣ ਇਸ ਵਕਤ ਗਤੀਵਿਧੀਆਂ ਜਿਹੜੀਆਂ ਜਲੰਧਰ ਦੇ ਵਿੱਚ ਜਿਹੜੀਆਂ ਉਹ ਤੇਜ਼ ਕਰ ਦਿੱਤੀਆਂ ਗਈਆਂ ਨੇ। ਤੇ ਜੇਕਰ ਗੱਲ ਕੀਤੀ ਜਾਵੇ ਈਵਨ ਬੀਜੇਪੀ ਦੀ, ਤਾਂ ਬੀਜੇਪੀ ਦੇ ਅਜੇ ਵੀ ਇਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਆਉਣ ਵਾਲੀ ਜਿਮਨੀ ਚੋਣਾਂ ਦੇ ਵਿੱਚ ਬੀਜੇਪੀ ਦੇ ਉਮੀਦਵਾਰ ਜਿਹੜੇ ਆ ਉਹ ਸ਼ੀਤਲ ਅੰਗੁਰਾਲ ਜਿਹੜਾ ਉਹ ਹੋਣ ਜਾ ਰਹੇ ਨੇ। ਹਾਲਾਂਕਿ ਇਸ ਦੇ ਉੱਤੇ ਕੁਝ ਸਮੇਂ ਬਾਅਦ ਜਿਹੜਾ ਉਹ ਜਦੋਂ ਨਾਮ ਦੇ ਉੱਤੇ ਮੋਹਰ ਲੱਗੇਗੀ, ਖੈਰ ਉਦੋਂ ਹੀ ਪਤਾ ਲੱਗੇਗਾ ਕਿ ਵਾਕਈ ਹੀ ਸ਼ੀਤਲ ਅੰਗੁਰਾਲ ਦੇ ਉੱਤੇ ਜਿਹੜਾ ਭਰੋਸਾ ਬੀਜੇਪੀ ਜਤਾਉਂਦੀ ਹੈ ਜਾਂ ਨਹੀਂ, ਕਿਉਂਕਿ ਬੀਜੇਪੀ ਤੋਂ ਆਮ ਆਦਮੀ ਪਾਰਟੀ ਅਤੇ ਆਮ ਆਦਮੀ ਪਾਰਟੀ ਤੋਂ ਮੁੜ ਬੀਜੇਪੀ ਦੇ ਵਿੱਚ ਵਾਪਸ ਗਏ ਸ਼ੀਤਲ ਅੰਗੁਰਾਲ ਦੁਬਾਰਾ ਤੋਂ ਟਿਕਟ ਮੰਗਦੇ ਹੋਏ ਜਿਹੜੇ ਆ ਉਹ ਦਿਖਾਈ ਦੇ ਰਹੇ ਨੇ। ਹਾਲਾਂਕਿ ਵਿਧਾਇਕ ਦੇ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਦੇ ਝੰਡੇ ਦੇ ਉੱਤੇ ਜਿਹੜਾ ਵਿਧਾਇਕੀ ਜ਼ਰੂਰ ਸ਼ੀਤਲ ਅੰਗੁਰਾਲ ਵੱਲੋਂ ਜਿੱਤੀ ਗਈ ਸੀ, ਲੇਕਿਨ ਹੁਣ ਬੀਜੇਪੀ ਕੀ ਮੁੜ ਉਹਨਾਂ ਤੇ ਭਰੋਸਾ ਜਤਾਉਂਦੀ ਹੈ ਜਾਂ ਨਹੀਂ, ਇਹ ਦੇਖਣਾ ਬਹੁਤ ਅਹਿਮ ਰਹੇਗਾ। ਤੇ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਨਾਮਾਂ ਦੇ ਉੱਤੇ ਜਿਹੜਾ ਮੰਥਨ ਕੀਤਾ ਜਾ ਰਿਹਾ ਕਿ ਆਖੀਰਕਾਰ jalandhar West ਦੇ ਉੱਤੇ ਕਿਸ ਨੂੰ ਜਿਹੜਾ ਉਮੀਦਵਾਰੀ ਵਜੋਂ ਜਿਹੜਾ ਉਹ ਖੜਾਇਆ ਜਾਵੇ, ਕਿਉਂਕਿ ਇਸ ਵਕਤ ਸ਼੍ਰੋਮਣੀ ਅਕਾਲੀ ਦਲ ਕ੍ਰਾਈਸਿਸ ਦੇ ਵਿੱਚੋਂ ਨਿਕਲਦੀ ਹੋਈ ਜਿਹੜੀ ਆ ਉਹ ਨਜ਼ਰ ਆ ਰਹੀ ਹੈ। ਕਿ ਹੁਣ ਰਿਵਾਈਵਲ ਹੈ ਜਿਹੜੀ ਇਸ ਜਲੰਧਰ ਜਿਮਨੀ ਚੋਣ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਕਰ ਪਾਉਂਦੀ ਹੈ ਜਾਂ ਨਹੀਂ, ਇਹ ਵੀ ਦੇਖਣਾ ਬਹੁਤ ਅਹਿਮ ਰਹੇਗਾ। ਲੇਕਿਨ ਇਸ ਵਕਤ ਫਿਰ ਚੌਕੜਾ ਮੁਕਾਬਲਾ ਜਿਹੜਾ ਜਲੰਧਰ ਦੇ ਵਿੱਚ ਜਿਹੜਾ ਉਹ ਦੇਖਣ ਨੂੰ ਮਿਲ ਸਕਦਾ ਹੈ।
ਜੀ।
ਤੇ ਇਸ ਦੇ ਨਾਲ ਨਾਲ ਹੋਰ ਕੀ ਸਰਗਰਮੀਆਂ ਪਾਰਟੀ ਦੀਆਂ ਰਹਿੰਦੀਆਂ ਨੇ, ਕਿਉਂਕਿ 10 ਜੁਲਾਈ ਨੂੰ ਜਿਹੜੀ ਆ ਚੋਣ ਹੋਣ ਜਾ ਰਹੀ ਹੈ ਤੇ 13 ਜੁਲਾਈ ਨੂੰ ਜਿਸ ਦਾ ਰਿਜ਼ਲਟ ਆਵੇਗਾ ਅਤੇ ਇਸ ਵਕਤ ਨੋਮੀਨੇਸ਼ਨਸ ਫਾਈਲ ਕਰਨ ਦੀ ਜਿਹੜੀਆਂ ਤਰੀਕਾਂ ਉਹ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦੇਖਣਾ ਇਹ ਅਹਿਮ ਹੋ ਰਹੇਗਾ ਕਿ ਹੁਣ ਬਾਕੀ ਦੇ ਉਮੀਦਵਾਰ ਕਦੋਂ ਤੱਕ ਐਲਾਨੇ ਜਾਂਦੇ ਨੇ ਤੇ ਕਿਹੜੀ ਕਿਹੜੀ ਪਾਰਟੀ ਕਿਸ ਤੇ ਭਰੋਸਾ ਜਿਹੜਾ ਉਹ ਜਤਾ ਪਾਉਂਦੀ ਹੈ।
ਬਹੁਤ ਸ਼ੁਕਰੀਆ ਸੰਮਤ, ਸਾਡੇ ਤੱਕ ਜੋ ਇਹ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਜੋ ਜਲੰਧਰ ਪੱਛਮੀ ਦੀ ਸੀਟ ਤੋਂ ਮਹਿੰਦਰ ਭਗਤ ਨੂੰ ਉਮੀਦਵਾਰ ਆਮ ਆਦਮੀ ਪਾਰਟੀ ਦੇ ਵੱਲੋਂ ਐਲਾਨ ਦਿੱਤਾ ਗਿਆ ਤੇ ਹੁਣ ਦੇਖਣਾ ਹੋਏਗਾ ਕਿ ਬਾਕੀ ਜੋ ਰਹਿੰਦੀਆਂ ਧਿਰਾਂ ਨੇ, ਸਿਆਸੀ ਪਾਰਟੀਆਂ ਨੇ, ਉਹਨਾਂ ਦੇ ਵੱਲੋਂ ਕਿਹੜੇ ਉਮੀਦਵਾਰ ਮੈਦਾਨ ਦੇ ਵਿੱਚ ਇੱਥੇ ਉਤਾਰੇ ਜਾਂਦੇ ਨੇ।